ਲੰਘੇ ਦਿਨੀਂ ਅਕਾਲੀ ਦਲ ਦੀ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਈ। ਉਸ ਮੈਂਬਰਸ਼ਿਪ ਡਰਾਈਵ ਦੇ ਸ਼ੁਰੂ ਹੋਣ ਦੇ ਨਾਲ ਨਾਲ ਲੰਘੇ ਦਿਨੀਂ ਇੱਕ ਵੱਡੀ ਮੀਟਿੰਗ ਵੀ ਹੋਈ। ਉਹ ਮੀਟਿੰਗ ਅਚਾਨਕ ਉਸ ਵੇਲੇ ਹੁੰਦੀ ਹੈ ਜਦੋਂ ਅਜੇ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਣੀ ਹੁੰਦੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਦੇ ਨੇ। ਉਸ ਤੋਂ ਬਾਅਦ ਇਸੇ ਮਸਲੇ ਉੱਤੇ ਗੱਲਬਾਤ ਕੀਤੀ ਗਈ ਬੀਬੀ ਜਗੀਰ ਕੌਰ ਦੇ ਨਾਲ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉੱਤੇ ਲਾਏ ਨੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਐਨਫੋਰਸ ਕਰਾਉਣ ਦੇ ਵਿੱਚ ਨਾਕਾਮਯਾਬ ਸਾਬਤ ਹੋਏ ਨੇ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਤਿੱਖੇ ਸ਼ਬਦਾਂ ਦੇ ਵਿੱਚ SGPC ਪ੍ਰਧਾਨ ਦੇ ਖਿਲਾਫ ਆਪਣਾ ਬਿਆਨ ਦਿੱਤਾ ਔਰ ਦੂਜੇ ਪਾਸੇ ਉਹਨਾਂ ਨੇ ਇੱਕ ਹੋਰ ਗੱਲ ਵੀ ਕਹਿ ਦਿੱਤੀ, ਹੋ ਸਕਦਾ ਆ ਬੀਬੀ ਜਗੀਰ ਕੌਰ ਦੇ ਬਕੌਲ ਕਿ ਇਸ ਸੰਬੰਧੀ ਕੋਈ ਐਕਸ਼ਨ ਲਿਆ ਜਾਵੇ। ਹਾਲਾਂਕਿ ਜਦੋਂ ਪੁੱਛਿਆ ਗਿਆ ਕਿ ਬੀਬੀ ਜਗੀਰ ਕੌਰ ਜਾਂ ਬਾਕੀ ਜਿਹੜੇ ਲੀਡਰ ਨੇ ਕਿ ਉਹ ਇਸ ਮਸਲੇ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ ਜਾਣਗੇ, ਉਹਨਾਂ ਨੇ ਬਿਲਕੁਲ ਇਨਕਾਰ ਕਰ ਦਿੱਤਾ। ਉਹ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਭ ਜਾਣਦੇ ਨੇ ਔਰ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣਗੇ ਉਵੇਂ ਕੀਤਾ ਜਾਵੇਗਾ। ਪਰ ਦੂਜੇ ਪਾਸੇ ਇਹ ਵੀ ਉਹਨਾਂ ਨੇ ਗੱਲ ਦੱਸੀ ਹੈ ਕਿ ਜੇ ਹੁਕਮਨਾਮੇ ਤੋਂ ਆਕੀ ਹੋ ਗਏ ਨੇ ਲੀਡਰ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ। ਹੁਣ ਇਹ ਐਕਸ਼ਨ ਕਿੱਦਾਂ ਦਾ, ਸਵਾਲ ਇਹ ਹੈ ਕਿ ਉਹ ਸਾਰੇ ਲੀਡਰ ਜਿਹੜੇ ਪਹਿਲਾਂ ਤਨਖਾਹੀਆ ਕਰਾਰ ਦਿੱਤੇ ਗਏ ਸੀ, ਕੀ ਉਹਨਾਂ ਨੂੰ ਦੁਬਾਰਾ ਤਨਖਾਹੀਆ ਕਰਾਰ ਕੀਤਾ ਜਾਵੇਗਾ ਜਾਂ ਫਿਰ ਕੀ ਇਸ ਸੰਬੰਧੀ ਕੋਈ ਹੋਰ ਵੀ ਵੱਡਾ ਐਕਸ਼ਨ ਲਿਆ ਜਾ ਸਕਦਾ? ਜਿਵੇਂ ਕਿ ਉਸ ਵੇਲੇ ਮੰਗਾਂ ਉੱਠ ਰਹੀਆਂ ਸੀ ਪੰਥ ਚੋਂ ਛੇਕਣ ਦੀਆਂ, ਬਹੁਤ ਸਾਰੇ ਵਿਚਾਰ ਉਸ ਵੇਲੇ ਚੱਲੇ ਸੀ ਜਦੋਂ ਸੁਖਬੀਰ ਬਾਦਲ ਤਨਖਾਹੀਆ ਕਰਾਰ ਹੁੰਦੇ ਨੇ, ਕਿ ਇਸ ਇੰਟੈਂਸਿਟੀ ਦਾ ਕੋਈ ਵਿਵਾਦ, ਇਸ ਇੰਟੈਂਸਿਟੀ ਦੀ ਕੋਈ ਸਜ਼ਾ ਜਾਂ ਇਸ ਤੋਂ ਘੱਟ ਇੰਟੈਂਸਿਟੀ ਦੀ ਕੋਈ ਸਜ਼ਾ ਕਿਸੇ ਲੀਡਰ ਨੂੰ ਭੁਗਤਣੀ ਪੈ ਸਕਦੀ ਹੈ, ਜਾਂ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਐਦਾਂ ਦਾ ਕੋਈ ਐਕਸ਼ਨ ਕਰਨਗੇ ਵੀ ਜਾਂ ਨਹੀਂ? ਹਾਲਾਂਕਿ ਬੀਬੀ ਜਗੀਰ ਕੌਰ ਨੇ ਲੰਘੇ ਦਿਨੀਂ ਆਪਣੇ ਬਿਆਨ ਦੇ ਵਿੱਚ ਇਹ ਤਾਂ ਜ਼ਰੂਰ ਕਿਹਾ ਸੀ ਕਿ ਇਹ ਕੋਈ ਐਕਸ਼ਨ ਕੀਤਾ ਜਾ ਸਕਦਾ, ਪਰ ਉਹ ਐਕਸ਼ਨ ਐਨਫੋਰਸ ਹੋਵੇਗਾ ਕਿ ਨਹੀਂ ਹੋਵੇਗਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਿਹਤਰ ਜਾਣਦੇ ਨੇ। ਕਿਉਂਕਿ ਹੁਕਮਨਾਮੇ ਦੀ ਜੇ ਗੱਲ ਕਰੀਏ, 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ, ਹੁਣ ਤੱਕ ਬੁੱਧੀਜੀਵੀ ਇਹੀ ਗੱਲ ਕਰਦੇ ਆ, ਹੁਣ ਤੱਕ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ ਉਹ ਇਹੀ ਗੱਲ ਕਰਦੇ ਆ ਕਿ ਉਹ ਹੁਕਮਨਾਮਾ ਇਨ ਬਿਨ ਲਾਗੂ ਨਹੀਂ ਕਰਾਇਆ ਗਿਆ, ਉਹ ਹੁਕਮਨਾਮਾ ਜਿਵੇਂ ਸੀ ਉਵੇਂ ਹੀ ਲਾਗੂ ਨਹੀਂ ਹੋਇਆ। ਹਾਲਾਂਕਿ ਜਿਹੜੀ ਧਾਰਮਿਕ ਸਜ਼ਾ ਸੀ ਜਾਂ ਸੇਵਾ ਸੀ ਉਹ ਨਿਭਾ ਲਈ ਗਈ, ਪਰ ਉਸ ਤੋਂ ਇਲਾਵਾ ਸਭ ਕੁਝ ਆਪਣੇ ਹਿਸਾਬ ਦੇ ਨਾਲ ਕੀਤਾ ਗਿਆ, ਇਹ ਇਲਜ਼ਾਮ ਲੱਗਦੇ ਨੇ। ਪਰ ਹੁਣ ਕੀ ਕੋਈ ਹੋਰ ਐਕਸ਼ਨ ਹੋ ਸਕਦਾ ਹੈ ਉਹਨਾਂ ਲੀਡਰਾਂ ਦੇ ਉੱਤੇ, ਸਵਾਲ ਇਹ ਖੜੇ ਹੋ ਰਹੇ ਆ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.